ਇਹ ਕੰਮ ਹੋਇਆ ਹੀ ਨਹੀਂ ਤੇਰਾ ਕੀਰਤ। ਇੱਕ ਕਿੰਨਾ ਕਰਾਂਦਾ? ਠੀਕ ਆ। ਲਾ ਦੇ ਕਿ ਬੁੱਕਾਂ ਕਿਵੇਂ ਖਰਾਬ ਕੀਤੀਆਂ ਨੇ। ਤੇ ਇੱਕ ਸਿੱਧੂ ਮੂਸੇ ਵਾਲੇ ਦਾ ਬੈਗ ਲਿਆਊ ਕਹਿੰਦਾ ਮੈਂ ਸਕੂਲ ਖਾਤਰ। ਵੱਡਾ ਹੋ ਕੇ ਕੀ ਬਣੇਗਾ ਤੂੰ ਹਰਕੀਰਤ?
ਤੂੰ ਕੀ ਬਣੇਗਾ?
ਮੈਂ ਤਾਂ ਬਸ ਖੇਤੀ ਲੱਗ ਗਿਆ ਕਰਨ, ਤੂੰ ਦੱਸ ਕੀ ਬਣੇਗਾ? ਮੈਂ ਤੇਰਾ ਮੂੰਹ ਦਿਖਾਇਆ ਨਹੀਂ ਪੁੱਤ ਕਰ ਦਿੰਦੇ।
ਮੈਂ ਖੇਤੀ ਕਰੂੰਗਾ।
ਖੇਤੀ ਕਰੇਗਾ? ਪੜ੍ਹ ਕੇ ਪੁਲਿਸ ਵਾਲਾ ਨਹੀਂ ਬਣਦਾ ਜਾਂ ਫੌਜੀ ਨਹੀਂ ਬਣਦਾ? ਇੱਧਰ ਕਰ ਮੂੰਹ, ਐ ਨਹੀਂ, ਐ ਬੋਲ ਕੇ ਦੱਸਦੇ ਹੁੰਦੇ ਨੇ, ਫਿਰ ਸਾਰੀ ਜਵਾਕ ਦੱਸਦੇ ਹੁੰਦੇ। ਕੀ ਬਣੇਗਾ ਪੜ੍ਹ ਕੇ ਤੂੰ?
ਖੇਤੀ ਕਰੂੰਗਾ।
ਖੇਤੀ ਕਰੇਗਾ, ਠੀਕ ਆ, ਚੰਗਾ, ਖੇਤੀ ਕਰ ਲਈ। ਫਿਰ ਤਾਂ ਲੋੜ ਹੀ ਨਹੀਂ ਸਕੂਲ ਜਾਣ ਦੀ ਜੇ ਖੇਤੀ ਕਰੇਗਾ। ਹੂੰ? ਕੀ ਕਿੰਨੇ ਬਾਹਰ ਜਾਏਗਾ?
ਬਾਹਰ ਨਹੀਂ ਜਾਂਦਾ।
ਹੋਰ ਕਿੱਥੇ ਜਾਏਗਾ ਤੂੰ? ਹੂੰ।
ਦਿੱਲੀ ਕਿਹੜਾ ਹੈ? ਹਾਂ, ਨਹੀਂ ਆਉਂਦਾ ਹੈਗਾ, ਉੱਤੇ ਕੌਣ ਆਇਆ ਹੁਣ? ਇਹ ਉਹਨੂੰ ਕਿਹੜਾ ਲਾਉਣੀ ਹੁੰਦੀ ਹੈ?
ਨਾ, ਹੇਮਕੁੰਟ ਸਾਹਿਬ ਜਾਂਦਾ ਨਹੀਂ ਤੂੰ? ਫੌਜੀ ਬਣ ਜੀਂ ਫਿਰ ਉੱਥੇ। ਕਿਉਂ?
ਓਏ, ਕੀ ਕਰਦਾ? ਮੰਜੇ ਉੱਤੇ ਚੜ੍ਹੀ ਜਾਂਦਾ।
ਆ ਕਿਉਂ ਕਰਦਾ ਕੀਰਤ ਧਾਰੇ ਨੂੰ ਬੈੱਡ ਦੇ ਥੱਲੇ?
ਆਈ ਨਾ।
ਨਾ ਹਟ ਜਾ ਕੇ ਬੰਦੇ ਚੱਕੇ ਨੇ ਡੰਗਰਾਂ ਨੂੰ।
ਆਈ ਨਾ, ਆਈ ਨਾ।
ਤੋੜਾ।
ਹਾਂ, ਬੈੱਡ ਵੀ ਮੇਰਾ ਹੈ। ਬੂਟੇ ਵਾਲਾ ਦਿੱਲੀ ਦੇ ਲੱਕ ਦੇ ਚੰਦਵੇ ਦੇ।
ਤੇਰੀ ਆ ਸਾਰਾ ਕੁਝ ਕੰਮ ਕਰਾਂਦਾ।
ਤਿੰਨ ਮਹੀਨੇ ਫਿਰਦਾ ਮੈਂ, ਤਿੰਨ ਮਹੀਨੇ।
ਅੱਤਵਾਦੀ ਕਿੱਥੇ ਹੁੰਦੇ ਨੇ?
ਫੌਜੀਆਂ ਤੇ।
ਕੀ ਹੁੰਦੇ ਨੇ ਉਹ?
ਆਤੰਕਵਾਦੀ।
ਅੱਤਵਾਦੀ, ਊਈਂ ਮਰੀ ਨਾ ਗੱਪ।
ਹੁੰਦੇ ਨੇ।
ਤੈਨੂੰ ਕੀ ਕਹਿੰਦੇ ਨੇ ਫਿਰ ਉਹ?
ਮਾਰ ਦਿੰਦੇ।
ਕਿਹਨੂੰ?
ਫੌਜੀਆਂ ਨੂੰ।
ਫੌਜੀਆਂ ਨਹੀਂ ਮਾਰਦਾ, ਫੌਜੀਆਂ ਕੋਲ ਵੀ ਹੁੰਦੇ ਨੇ ਰਾਫਲਾਂ ਵੱਡੀਆਂ।
ਉਹਦਾ ਗੋਲੀਆਂ ਖਤਮ ਹੋ ਜਾਂਦੀਆਂ ਨੇ।
ਐਂ ਕਿਵੇਂ ਗੋਲੀਆਂ ਖਤਮ ਹੋ ਜਾਂਦੀਆਂ ਨੇ?
ਬੰਦੇ ਤਾਂ ਸਰਕਾਰ ਦੇ ਨੇ।
ਸਰਕਾਰ ਦੇ ਸੱਦੇ ਹੋਏ ਨੇ।
ਕੌਣ?
ਆਤੰਕਵਾਦੀ।
ਕੌਣ ਕਹਿੰਦਾ?
ਡੈਡੀ, ਉਹ ਨੀਚੇ ਤਾਰ ਲਾ।
ਕਿਹਨੂੰ?
ਉਹ ਕੁੱਤੇ ਨੂੰ ਉੱਤੇ ਚੜ੍ਹੀ ਜਾਂਦਾ।
ਕੋਈ ਨਾ, ਤੇਰੇ ਨਾਲ ਚੌੜ ਕਰਦਾ ਇਹ।
ਉਰੇ ਆ। ਸਾਹਮਣੇ।